ਕਿਉਂਕਿ ਜੀਡੀਪੀ ਦਾ ਜ਼ਿਕਰ ਕਰ ਰਹੇ ਹਾਂ, ਸਾਡੀ ਰਿਸਰਚ ਟੀਮ ਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਪੰਜਾਹ ਤੱਕ ਗੰਦੇ ਪਾਣੀ ਦੇ ਕਾਰਨ ਛੇ ਪਰਸੈਂਟ ਜੀਡੀਪੀ ਦਾ ਨੁਕਸਾਨ ਜਿਹੜਾ ਹੈ ਉਹ ਹੋਵੇਗਾ। ਤੋ World Bank ਦੀ ਰਿਪੋਰਟ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਸੀਗੇ। ਪਾਣੀ ਦੀ ਕਮੀ ਦੇ ਕਾਰਨ ਭਾਰਤ ਨੂੰ ਆਰਥਿਕ ਨੁਕਸਾਨ ਹੋ ਸਕਦਾ ਹੈ, ਜੋ ਦੋ ਹਜ਼ਾਰ ਪੰਜਾਹ ਤੱਕ ਭਾਰਤ ਦੀ ਜੀਡੀਪੀ ਦੇ ਛੇ ਪਰਸੈਂਟ ਦੇ ਬਰਾਬਰ ਹੋਵੇਗਾ। ਇਹੀ ਕਾਰਨ ਸੀ ਅਸੀਂ ਕਹਿ ਰਹੇ ਸੀ ਗ੍ਰਾਫਿਕਸ ਦਾ ਜ਼ਿਕਰ ਕਰਦੇ, ਕੁਝ ਹੋਰ ਗ੍ਰਾਫਿਕਸ ਨੇ, ਜਲਦੀ ਜਲਦੀ ਉਹ ਲੈ ਲੈਣਾ।
ਸੋ ਕੀ ਵੱਖ-ਵੱਖ ਇੰਡੈਕਸ ਜਿਹੜੇ ਕੀ ਕਹਿ ਰਹੇ ਆ? ਵਰਲਡ ਰਿਸੋਰਸ ਇੰਸਟੀਚਿਊਟ ਜਿਹੜਾ, ਉਹਨਾਂ ਦੀ ਰਿਪੋਰਟ ਹੈ ਕਿ ਭਾਰਤ ਦੁਨੀਆ ਦੇ ਸਤਾਰਾਂ ਸਭ ਤੋਂ ਵੱਧ ਪਾਣੀ ਦੇ ਕਮੀ ਵਾਲੇ ਜਿਹੜੇ ਦੇਸ਼ ਨੇ, ਉਹਨਾਂ 'ਚ ਤੇਰ੍ਹਵੇਂ ਸਥਾਨ ਤੇ ਹੈ। ਵਾਟਰ ਕੁਆਲਿਟੀ ਦੀ ਗੱਲ ਕਰੀਏ ਤੇ ਭਾਰਤ ਇੱਕ ਸੌ ਬਾਈ ਦੇਸ਼ਾਂ 'ਚੋਂ ਇੱਕ ਸੌ ਵੀਹਵੇਂ ਸਥਾਨ ਤੇ ਹੈ। ਪਰ ਜੋ ਤੁਸੀਂ ਮੋਰਚਾ ਲਾ ਰਹੇ ਹੋ, ਸ਼ਾਇਦ ਬਹੁਤ ਜ਼ਰੂਰੀ ਸੀਗਾ, ਕਿਉਂਕਿ ਦੋ ਪਲੇਸ ਰਹਿ ਗਈਆਂ, ਆਪਾਂ ਇੱਕ ਸੌ ਬਾਈ ਚੋਂ ਸ਼ਾਇਦ ਇੱਕ ਸੌ ਬਾਈ ਤੇ ਪਹੁੰਚ ਜਾਂਗੇ।
ਓਏ ਹੋਏ ਹੋਏ, ਉਹ ਆ ਜਾਂਗੇ, ਆ ਜਾਂਗੇ।
ਸੋ ਤੁਸੀਂ ਦੇਖ ਸਕਦੇ ਹੋ, ਇੱਕ ਸੌ ਬਾਈ ਦੇਸ਼ਾਂ ਚੋਂ ਇੱਕ ਸੌ ਵੀਹਵੇਂ ਸਥਾਨ ਤੇ ਅਸੀਂ ਗੰਦਾ ਪਾਣੀ ਜੋ ਸਾਡੇ ਕੋਲ ਹੈ, ਉਸ ਦਾ ਲੈਵਲ ਸਾਡਾ ਇਹ ਹੈ।
ਹੁਣ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਜ਼ਿਕਰ ਕਰ ਲੈਂਦੇ ਹਾਂ, ਜਿਸ ਦੇ ਬਾਰੇ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ। ਜੇ ਸਾਡੇ ਕੋਲ ਟੋਟਲ ਇੱਕ ਸੌ ਤਰਵੰਜਾ ਜ਼ੋਨ ਨੇ ਪਾਣੀ ਦੇ ਜਿਹੜੇ ਯੂਨਿਟਸ ਨੇ, ਉਹਦੇ ਵਿੱਚੋਂ ਸੇਫ ਯਾਨੀ ਕਿ ਉਹਦੇ ਵਿੱਚੋਂ ਸਤਾਰਾਂ ਹੀ ਯੂਨਿਟ ਜਿਹੜੇ ਨੇ ਉਹ ਸਾਫ਼ ਨੇ। ਸਿਰਫ ਔਰ ਸਿਰਫ ਗਿਆਰਾਂ ਪੁਆਇੰਟ ਗਿਆਰਾਂ ਪਰਸੈਂਟ ਪਾਣੀ ਜਿਹੜਾ ਹੈ ਉਹ ਪੀਣ ਲਾਇਕ ਹੈ ਪੰਜਾਬ ਦੇ ਵਿੱਚ। ਸੈਮੀ ਕ੍ਰਿਟੀਕਲ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਯੂਨਿਟ ਨੇ, ਨੌਂ ਪੁਆਇੰਟ ਅੱਸੀ ਪਰਸੈਂਟ ਕ੍ਰਿਟੀਕਲ, ਚਾਰ ਪਰਸੈਂਟ, ਦੋ ਪੁਆਇੰਟ ਇਕਾਹਠ ਪਰਸੈਂਟ ਓਵਰ ਐਕਸਪਲੋਇਟਡ ਯਾਨੀ ਕਿ ਬਿਲਕੁਲ ਡਾਰਕ ਜ਼ੋਨ ਨੇ ਇੱਕ ਸੌ ਸਤਾਰਾਂ, ਯਾਨੀ ਕਿ ਛਿਹੱਤਰ ਪਰਸੈਂਟ ਜਿਹੜਾ ਪਾਣੀ ਵੈਸੇ ਤਾਂ ਹੈ ਹੀ ਨਹੀਂ ਹੈ, ਜੇ ਥੋੜਾ ਬਹੁਤ ਹੈ ਉਹ ਤੁਸੀਂ ਪੀਣ ਕੀ ਹੱਥ ਵੀ ਨਹੀਂ ਧੋ ਸਕਦੇ ਉਹਦੇ ਨਾਲ।
ਸੋ ਸੱਤ ਦਰਿਆ ਤੋਂ ਅਸੀਂ ਪੰਜ ਤੇ ਆਏ, ਪੰਜਾਂ ਤੋਂ ਤਿੰਨ, ਤੇ ਸ਼ਾਇਦ ਤਿੰਨ ਤੋਂ ਸ਼ਾਇਦ ਉਹ ਵੀ ਚਲੇ ਜਾਣਗੇ ਜੇ ਸਮੇਂ ਸਿਰ ਇਹਨੂੰ ਨਾ ਬਚਾਇਆ ਗਿਆ।
ਜੀ।
ਉਹ ਤਿੰਨ ਦਰਿਆ ਤੇ ਉਦਾਂ ਹੀ ਹੈ ਨਾ ਜੀ, ਜਿਵੇਂ ਗੱਡੀ ਤੁਸੀਂ ਲੈ ਲਈ ਤੇ ਗੱਡੀ ਖਰਾਬ ਹੋ ਕੇ ਖੜੀ ਹੈ, ਉਹਦਾ ਕੋਈ ਤੁਹਾਨੂੰ ਫਾਇਦਾ ਨਹੀਂ, ਉਹਦਾ ਨੁਕਸਾਨ ਹੀ ਹੋ ਰਿਹਾ, ਉਹਦਾ ਤੇਲ ਵਿੱਚ ਹੋ ਰਿਹਾ, ਉਹਦਾ ਸਾਰਾ ਸਿਸਟਮ ਜਿਹੜਾ ਉਹ ਤੁਹਾਨੂੰ।
ਆ ਸਰ, ਜਿਹੜਾ ਆਪਾਂ ਨਾਲਾ ਕਹਿ ਰਹੇ ਹਾਂ ਬੁੱਢਾ, ਇਹ ਵੀ ਤਾਂ ਦਰਿਆ ਹੀ ਸੀ, ਅਸੀਂ ਨਾਲੇ 'ਚ ਬਦਲ ਹੀ ਦਿੱਤਾ।
ਜੀ। ਹੂੰ।
ਇਹ ਜੋ ਬੁੱਢਾ ਨਾਲਾ, ਇਹ ਬਾਬੇ ਨਾਨਕ ਨੇ ਨਾਂ ਦਿੱਤਾ ਸੀ ਉਹਨੂੰ, ਤੇ ਅਸੀਂ ਉਹਨੂੰ ਨਾਲਾ ਤਾਂ ਬਣਾਤਾ। ਤੇ ਬਾਕੀ ਵੀ ਸਤਲੁਜ 'ਚ ਕੀ ਬਣ ਰਿਹਾ? ਸਤਲੁਜ ਦਾ ਪਾਣੀ ਪੀਣ ਲਈ ਰਾਜਸਥਾਨ ਵਾਲੇ ਵੀ ਨਹੀਂ ਰੈਡੀ। ਹੋਰ ਦੱਸੋ।
ਅੱਛਾ, ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਹੈ ਦੋ ਹਜ਼ਾਰ ਬਾਈ ਦੀ, ਪੰਜਾਬ ਦਾ ਅਠੱਤਰ ਪੁਆਇੰਟ ਚਾਰ ਪਰਸੈਂਟ ਏਰੀਆ ਜਿਹੜਾ ਉਹ ਡਾਰਕ ਜ਼ੋਨ ਜਿਹੜਾ ਆਲਰੇਡੀ ਘੋਸ਼ਿਤ ਕਰਤਾ। ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਪੰਜਾਬ 'ਚੋਂ ਪਾਣੀ ਮੁੱਕ ਹੀ ਨਹੀਂ ਸਕਦਾ, ਉਹ ਲੱਗ ਰਿਹਾ ਸੀ ਕਿ ਸੱਤਰ ਅੱਸੀ ਸਾਲ ਲੱਗ ਜਾਣਗੇ। ਮੈਨੂੰ ਲੱਗਦਾ ਦੁਨੀਆ ਦਾ ਤੇਲ ਉਨੀ ਤੇਜ਼ੀ ਨਹੀਂ ਖਤਮ ਹੋ ਰਿਹਾ ਜਿੰਨਾ ਕਹਿੰਦੇ ਕਿ ਤੇਲ ਦਾ ਸਟਾਕ ਤੀਹ, ਚਾਲੀ, ਪੰਜਾਹ, ਸੱਤਰ ਸਾਲ ਹੈ, ਤੇ ਪਾਣੀ ਆਪਣਾ ਬਹੁਤ ਥੱਲੇ ਜਾ ਚੁੱਕਿਆ। ਚਾਰ ਪਰਸੈਂਟ ਖੇਤਰਾਂ 'ਚ ਜਿਹੜਾ ਧਰਤੀ ਹੇਠਲਾ ਪਾਣੀ ਹੈ ਚਾਰ ਸੌ ਤੋਂ ਪੰਜ ਸੌ ਫੁੱਟ ਤੇ ਪਹੁੰਚਿਆ ਔਰ ਛੇ ਪੁਆਇੰਟ ਸੱਤ ਖੇਤਰ 'ਚ ਪਾਣੀ ਤਿੰਨ ਸੌ ਫੁੱਟ ਤੇ ਪਹੁੰਚਿਆ। ਤੁਸੀਂ ਜੱਸੀ ਜ਼ਿਕਰ ਕਰ ਰਹੇ ਸੀ ਵੀ ਜਦੋਂ ਪੁਰਾਣੇ ਸਮੇਂ ਪਿੰਡ 'ਚ ਜਦੋਂ ਹੁੰਦੇ ਸੀ ਤੇ ਇੱਕ ਫੁੱਟ ਦੇ ਥੱਲੇ ਪਾਣੀ ਮਿਲ ਜਾਂਦਾ ਸੀ ਦਰਿਆ ਦੇ ਲਾਗੇ। ਹੁਣ ਜਿਹੜਾ ਦੇਖੋਗੇ ਚਾਰ ਸੌ ਤੋਂ ਪੰਜ ਸੌ ਫੁੱਟ ਜਿਹੜਾ ਪਾਣੀ ਪੰਜਾਬ ਦੇ ਵਿੱਚ ਇੰਨਾ ਡੈਪਥ ਤੇ ਜਾ ਚੁੱਕਿਆ।
ਅਸੀਂ ਮੈਪ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੋ ਦਹਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਕਿਸ ਤਰ੍ਹਾਂ ਹੇਠਾਂ ਡਿੱਗਿਆ ਹੈ। ਦੋ ਹਜ਼ਾਰ, ਦੋ ਹਜ਼ਾਰ ਸੱਤ, ਦੋ ਹਜ਼ਾਰ ਦਸ ਤੇ ਦੋ ਹਜ਼ਾਰ ਸਤਾਰਾਂ ਦੀਆਂ ਇਹ ਤਸਵੀਰਾਂ ਨੇ। ਜੋ ਰੈੱਡ ਜ਼ੋਨ ਹੈ ਯਾਨੀ ਕਿ ਡਾਰਕ ਜ਼ੋਨ ਬਣ ਗਿਆ ਹੈ, ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈ। ਜਗਦੀਪ ਜੀ, ਜਦੋਂ ਐਸ ਵਾਈ ਐਲ ਦਾ ਜ਼ਿਕਰ ਆਉਂਦਾ ਹੈ ਤਾਂ ਐਸ ਵਾਈ ਐਲ ਉਸ ਵੇਲੇ ਬਣੀ ਸੀ ਜਦੋਂ ਪੰਜਾਬ ਦੇ ਵਿੱਚ ਪਾਣੀ ਸੀ, ਤਾਂ ਹੀ ਹੁਣ ਪੰਜਾਬ ਕਹਿੰਦਾ ਕਿ ਅਸੀਂ ਇੱਕ ਵੀ ਬੂੰਦ ਪਾਣੀ ਨਹੀਂ ਦੇ ਸਕਦੇ।
ਜੀ, ਪਹਿਲਾਂ ਤੁਸੀਂ ਦੇਖੋ, ਮਾਲਵੇ ਤੋਂ ਸ਼ੁਰੂ ਹੋਇਆ ਸੀ ਜਿਹੜਾ ਰੈੱਡ ਜ਼ੋਨ ਹੋਣਾ, ਚੇਂਜ ਹੁੰਦਾ ਹੁੰਦਾ, ਔਰ ਕਿੱਥੇ ਪਹੁੰਚ ਗਿਆ ਪੂਰੇ ਪੰਜਾਬ 'ਚ। ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਜਿੱਥੇ ਦਰਿਆ ਨੇ ਉੱਥੇ ਪਾਣੀ ਦੀ ਸ਼ਾਰਟੇਜ ਲਈ, ਲੇਕਿਨ ਹੁਣ ਡਾਇਗਰਾਮ ਦੱਸ ਰਿਹਾ, ਪੰਜਾਬ ਦਾ ਮੈਪ ਦੱਸ ਰਿਹਾ ਕਿ ਹਰ ਜਗ੍ਹਾ ਪਾਣੀ ਦੀ ਸ਼ਾਰਟੇਜ ਹੋ ਚੁੱਕੀ ਹੈ।